ਕਿਸਾਨਾਂ ਨੂੰ ਨੈਸ਼ਨਲ ਪੱਧਰ ਉੱਤੇ ਸਨਮਾਨ ਦੇਣ ਲਈ Krishi Jagran ਦੁਆਰਾ ਦਿੱਲੀ ਦੇ ਪੂਸਾ ਵਿਖੇ ਆਯੋਜਿਤ ਅਤੇ Mahindra Tractor ਦੁਆਰਾ ਸਪਾਂਸਰ mfoi award 2023 ਕਰਵਾਇਆ ਗਿਆ। ਇਸ ਮੇਲੇ ਦੌਰਾਨ Mahindra Tractor ਦਾ ਇੱਕ ਕਰੂਜ਼ ਗੱਡੀ ਵਰਗਾ Tractor 3140 ਓਜਾ ਕਿਸਾਨਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ। ਇਸ Tractor ਵਿੱਚ ਕਰੂਜ਼ ਗੱਡੀ ਵਰਗੇ ਸਾਰੇ ਫੀਚਰ ਮੌਜੂਦ ਹਨ। ਸੋ ਆਓ ਜਾਣਦੇ ਹਾਂ ਇਸ Tractor ਦੇ ਵੱਖ-ਵੱਖ ਫੀਚਰਾਂ ਸੰਬੰਧੀ ਵੱਖ-ਵੱਖ ਜਾਣਕਾਰੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਸੁਨੀਲ ਸਿੰਘ ਨਾਮ ਹੈ।
ਤੇ ਤੁਸੀਂ ਅੱਜ Tractor ਲੈ ਕੇ ਆਏ ਹੋ, ਥੋੜ੍ਹਾ ਜਿਹਾ ਇਸ Tractor ਬਾਰੇ ਦੱਸੋਗੇ?
ਹਾਂਜੀ ਬਿਲਕੁਲ ਜੀ। ਇਹ ਸਾਡੀ ਨਵੀਂ ਸੀਰੀਜ਼ Mahindra ਐਂਡ Mahindra ਵੱਲੋਂ ਲਾਂਚ ਕੀਤੀ ਹੋਈ ਆ, ਜਿਹੜਾ ਓਜਾ ਸੀਰੀਜ਼ ਆ।
ਹਾਂਜੀ। ਹਾਂਜੀ ਹਾਂਜੀ।
ਓਜਾ ਸੀਰੀਜ਼ ਦਾ ਮਤਲਬ ਹੈਗਾ ਊਰਜਾ, ਮਤਲਬ ਊਰਜਾ ਵਾਹਨ।
ਹਾਂਜੀ ਹਾਂਜੀ। ਹਾਂਜੀ।
ਜੇ ਇਹ ਛੋਟਾ Tractor ਹੈ, light weight heavy duty tractor.
ਹਾਂਜੀ।
Light weight ਮਤਲਬ ਇਹਦਾ weight ਘੱਟ ਆ, ਬਟ ਇਹਦੀ ਜਿਹੜੀ ਮਜ਼ਬੂਤੀ ਆ ਉਹ ਜ਼ਿਆਦਾ ਵਾ।
ਠੀਕ ਹੈ ਜੀ। ਹਾਂਜੀ।
ਇਹ ਜਿਹੜਾ ਮੇਨ ਬਣਾਇਆ ਗਿਆ ਹੈ, ਇਹ ਬਣਾਇਆ ਗਿਆ ਬਾਗਬਾਨੀ ਲਈ, ਉਸ ਤੋਂ ਸਪਰੇਅਰ ਲਈ, ਆਹ ਚੀਜ਼ਾਂ ਵਾਸਤੇ ਬਣਾਇਆ ਗਿਆ ਹੈ ਆਪਣਾ।
ਠੀਕ ਹੈ ਜੀ। ਹਾਂਜੀ। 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 ਹਾਂਜੀ ਹਾਂਜੀ।
ਹਾਂਜੀ, ਇਹ ਆਪਣਾ, ਹਾਂਜੀ ਬਿਲਕੁਲ ਜੀ, ਇਹ 40 HP ਦਾ ਇੰਜਨ ਹੈਗਾ ਵਾ, 4 ਵੀਲ ਡਰਾਈਵ ਦੇ ਵਿੱਚ ਆਉਂਦਾ ਹੈਗਾ ਵਾ ਇਹ।
ਬਾਕੀ ਥੋੜ੍ਹਾ ਜਿਹਾ ਦੱਸੋਗੇ ਵੀ ਇਹਦੇ ਵਿੱਚ ਜਿਵੇਂ? ਹਾਂਜੀ। ਹਾਂਜੀ ਹਾਂਜੀ।
ਔਰ ਪਿੱਛੇ ਤੁਹਾਨੂੰ ਇਹਦਾ ਫੰਕਸ਼ਨ ਤੁਹਾਨੂੰ ਦੱਸ ਦਿੰਦਾ ਵਾ ਜੀ।
ਹਾਂਜੀ। ਤੇ ਇਹਦੇ ਵਿੱਚ ਜਿਵੇਂ ਗੱਡੀ ਵਰਗੇ ਸਾਰੇ ਫੀਚਰ ਮੌਜੂਦ ਨੇ ਇਹਦੇ ਵਿੱਚ?
ਹਾਂ, ਜੋ ਵੀ ਜਿੰਨੇ ਵੀ ਸੈਂਸਰ, ਸਾਰੇ ਸੈਂਸਰ ਲੱਗੇ ਹੋਏ ਆ। ਦੇਖੋ ਅੱਗੇ ਵੀ ਸੈਂਸਰ ਲੱਗੇ ਹੋਏ ਆ, ਠੀਕ ਹੈ ਜੀ, ਪਿੱਛੇ ਵੀ ਸੈਂਸਰ ਹੈਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਟੋਟਲ ਜਿੰਨਾ ਆਪਣਾ ਚੱਲਦਾ ਸੈਂਸਿੰਗ ਸਿਸਟਮ ਦੇ ਨਾਲ ਚੱਲਦਾ ਹੈਗਾ ਵਾ ਇਹ।
ਹਾਂਜੀ ਹਾਂਜੀ।
ਆਹ ਵਾਲੇ ਸੈਂਸਰ ਜਿੰਨੇ ਵੀ ਆ ਲੱਗੇ ਹੋਏ ਆ ਆਪਣੇ ਕੋਲ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਵੇਂ PTO ਆ, ਆਪਾਂ ਨੇ PTO ਚਲਾਉਣੀ ਹੈਗੀ ਆ, ਇਹ ਆਪਣੇ ਕੋਲ ਹੱਥ ਵਿੱਚ ਆ, ਇਹਨੂੰ ਪੁਸ਼ ਕਰੋ, ਰੋਟੇਟ ਕਰੋ, ਇਹ ਆਪਣੇ PTO ਚੱਲ ਜਾਊਗੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਦੋਂ ਇਹਨੂੰ ਆਪਾਂ ਨੇ ਬੰਦ ਕਰਨਾ, PTO ਨੂੰ ਪੁਸ਼ ਕਰੋ, PTO ਆਪਣੇ ਬੰਦ ਹੋ ਜਾਊਗੀ।
ਠੀਕ ਹੈ ਜੀ। ਹਾਂਜੀ ਹਾਂਜੀ।
ਮਤਲਬ ਹੱਥ ਦੇ ਵਿੱਚ ਹੀ ਹੈਗਾ ਪੂਰਾ ਸਿਸਟਮ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਇਹਦੇ ਹੋਰ ਫੰਕਸ਼ਨ ਹੈਗੇ ਆ, ਜਿਵੇਂ ਆਪਾਂ ਇੰਪਲੀਮੈਂਟ ਅਟੈਚ ਕਰਦੇ ਆ ਪਿੱਛੇ, ਸੁਪਰ ਰੋਟਾਵੇਟਰ ਹੋ ਗਿਆ, ਛੋਟਾ ਰੋਟਾਵੇਟਰ ਹੋ ਗਿਆ ਜਾਂ ਸਪਰੇਅਰ ਹੋ ਗਿਆ, ਬਾਗਬਾਨੀ ਲਈ ਕੁਝ ਵੀ ਆਪਾਂ ਯੂਜ਼ ਕਰਦੇ ਆ, ਉਹਦੇ ਲਈ ਆਪਾਂ ਇੰਪਲੀਮੈਂਟ ਨੂੰ ਕਿੰਨਾ ਉੱਪਰ ਜਾਂ ਥੱਲੇ ਕਰਨਾ ਹੈਗਾ ਵਾ, ਕਿੰਨਾ ਆਪਾਂ ਅਪ ਜਾਂ।
ਹਾਂਜੀ ਹਾਂਜੀ। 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 ਠੀਕ ਹੈ ਜੀ। ਥੋੜ੍ਹਾ ਜਿਹਾ ਇਹਨਾਂ ਫੰਕਸ਼ਨਾਂ ਬਾਰੇ ਦੱਸੋਗੇ ਵੀ?
ਹਾਂਜੀ, ਜਿੱਦਾਂ ਆਹ ਫੰਕਸ਼ਨ ਹੈਗਾ, ਇਹ ਇੰਪਲੀਮੈਂਟ ਨੂੰ ਕਿੰਨਾ ਅਸੀਂ ਉੱਪਰ ਕਰਨਾ, ਥੱਲੇ ਕਰਨਾ, ਇਹ ਡਿਸਾਈਡ ਕਰਦਾ ਆਹ ਵਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਜਿਹੜਾ ਆਹ ਹੈ, ਇਹ ਵਾਲਾ ਹੈਗਾ ਵਾ, ਜਿਵੇਂ ਆਪਾਂ ਲਿਫਟ ਨੂੰ ਹੌਲੀ ਥੱਲੇ ਸੁੱਟਣਾ ਵਾ ਜਾਂ ਤੇਜ਼ ਨੀਚੇ ਨੂੰ ਹੌਲੀ ਕਰਨੀ ਵਾ, ਤੇਜ਼ ਕਰਨੀ ਆ, ਉਹ ਆਹ ਜਿਹੜਾ ਫੰਕਸ਼ਨ ਹੈ ਜਿਹੜਾ ਸਟਾਪ ਕਰੂਗਾ।
ਹਾਂਜੀ। ਹਾਂਜੀ ਹਾਂਜੀ।
ਜਿਹੜਾ ਆਹ ਫੰਕਸ਼ਨ ਹੈ, ਇਹ ਹੈਗਾ ਸਾਡੇ ਕੋਲ ਮਿੱਟੀ ਦੇ ਹਿਸਾਬ ਨਾਲ, ਕਿਤੇ ਸੌਫਟ ਮਿੱਟੀ ਹੁੰਦੀ ਆ, ਕਿਤੇ ਮੀਡੀਅਮ ਹੁੰਦੀ ਆ, ਕਿਤੇ ਹਾਰਡ ਮਿੱਟੀ ਹੁੰਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਠੀਕ ਹੈ ਜੀ।
ਕਿਉਂਕਿ ਇਹਦੇ ਵਿੱਚ ਆ ਪਿੱਛੇ ਆ ਕੇ ਦੇਖੋਗੇ ਤੁਸੀਂ, ਇਹਦੇ ਵਿੱਚ ਜਿਹੜਾ ਇੱਕੋ ਸੈਂਸਿੰਗ ਹੋਲ ਦਿੱਤਾ ਹੋਇਆ ਵਾ, ਤਾਂ ਇਸ ਚੀਜ਼ ਨੂੰ ਆਪਾਂ ਨੂੰ ਸੈਂਸ ਕਰਨ ਦੇ ਲਈ ਇਹ ਬਟਨ ਦਿੱਤਾ ਹੋਇਆ ਵਾ।
ਹਾਂਜੀ। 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 ਠੀਕ ਹੈ ਜੀ।
ਆਹ ਵਾਲਾ ਡਿਸਾਈਡ ਬਟਨ ਕਰਦਾ ਵਾ, ਮਿੱਟੀ ਸੌਫਟ ਆ ਤਾਂ ਤੁਸੀਂ ਉਹ ਘੁਮਾ ਕੇ ਆਪਾਂ ਕਰ ਸਕਦੇ ਆ, ਸੌਫਟ, ਮੀਡੀਅਮ ਔਰ ਹਾਰਡ ਦੇ ਵਿੱਚ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਹ ਹੈਗਾ ਬਟਨ ਆਪਣਾ, ਜਿਵੇਂ ਆਪਾਂ ਨੂੰ ਲਿਫਟ ਅਪ ਐਂਡ ਡਾਊਨ ਕਰਨੀ ਹੁੰਦੀ ਹੈ, ਲਿਫਟ ਨੂੰ ਅਪ ਐਂਡ ਡਾਊਨ ਕਰਨਾ ਹੁੰਦਾ ਵਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਇਹ ਆਟੋ ਵਾਲੇ ਸਿਸਟਮ ਹੈਗੇ ਆਪਣੇ ਕੋਲ, ਆਟੋ ਦਾ ਹੈਗਾ, ਆਟੋ ਕਰਨੀ ਹੈਗੀ ਆਪਾਂ ਨੇ, ਅਗਰ ਆਟੋ ਚਲਾਉਣੀ ਹੈਗੀ ਆ, ਆਟੋ ਦੇ ਵਿੱਚ ਇਹ ਹੋ ਜਾਂਦਾ ਵਾ ਜਿਵੇਂ ਆਪਣੀ ਉਹ ਚੱਲ ਰਹੀ ਆ, ਬਸ ਇਹਦੇ ਵਿੱਚ ਆਹੀ ਹੈ ਜੀ।
ਹਾਂਜੀ। ਹਾਂ। ਹਾਂਜੀ ਹਾਂਜੀ। ਤੇ ਬਾਕੀ ਇਹਦੇ ਗੇਅਰਾਂ ਬਾਰੇ ਦੱਸੋ ਥੋੜ੍ਹਾ ਜਿਹਾ।
ਇਹਦੇ ਵਿੱਚ 12+12, 12 ਫੋਰਵਰਡ, 12 ਰਿਵਰਸ।
ਠੀਕ ਹੈ ਜੀ।
ਆਖਿਰ ਵਿੱਚ ਤੁਸੀਂ Mahindra Tractor ਦੇ ਇਸ ਨਵੇਂ Tractor 3140 ਓਜਾ ਦੇ ਵੱਖ-ਵੱਖ ਫੀਚਰਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਕਿ ਕਿਸ ਤਰ੍ਹਾਂ ਇਸ Tractor ਰਾਹੀਂ ਕਿਸਾਨ ਆਪਣੀ ਖੇਤੀ ਨੂੰ ਹੋਰ ਵੀ ਸੁਖਾਲਾ ਬਣਾ ਸਕਦੇ ਹਨ। ਸੋ ਖੇਤੀ ਅਤੇ ਖੇਤੀ ਸੰਦਾਂ ਸੰਬੰਧੀ ਹੋਰ ਜਾਣਕਾਰੀ ਲਈ ਜੁੜੇ ਰਹੋ Krishi Jagran punjabi ਦੇ ਨਾਲ।